ਭਾਜਪਾ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇੱਜ਼ਤਦਾਰ ਸ਼ਖਸੀਤ ਅਰਜੀਤ ਸਿੰਘ ਗਿੱਲ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਈ। ਉਹਨਾਂ ਦੀ ਭਾਜਪਾ ਵਿੱਚ ਸ਼ਮੂਲੀਅਤ ਤੇ ਪਾਰਟੀ ਨੇ ਉਹਨਾਂ ਦਾ ਸਵਾਗਤ ਕਰਦਿਆਂ ਉਹਨਾਂ ਦੀ ਭੂਮਿਕਾ ਨੂੰ ਪੰਜਾਬ ਲਈ ਲਾਭਕਾਰੀ ਦੱਸਿਆ। ਭਾਜਪਾ ਨੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਵਾਅਦੇ ਤਾਂ ਬਹੁਤ ਕੀਤੇ ਪਰ ਲੋਕਾਂ ਦੀਆਂ ਆਸਾਂ ਤੇ ਖਰਾ ਨਹੀਂ ਉਤਰੀ। ਉਲਟ ਗਲਤ ਨੀਤੀਆਂ ਕਰਕੇ ਪੰਜਾਬ ਪਿੱਛੇ ਰਹਿ ਰਿਹਾ ਹੈ। ਭਾਜਪਾਗੂਆਂ ਦੇ ਮੋਦੀ ਸਰਕਾਰ ਦੀਆਂ ਸੜਕਾਂ ਸਿਹਤ ਸਿੱਖਿਆ ਅਤੇ ਕਿਸਾਨਾਂ ਲਈ ਬੜਾਈ ਸਕੀਮਾਂ ਦੀ ਸਰਾਨਾ ਕੀਤੀ ਅਤੇ ਉਮੀਦ ਜਤਾਈ ਕਿ ਪੰਜਾਬ ਵਿੱਚ ਵੀ ਭਾਜਪਾ ਸਰਕਾਰ ਬਣਾ ਕੇ ਰਾਜ ਨੂੰ ਤਰੱਕੀ ਦੇ ਰਾਹ ਤੇ ਲਿਆਂਦਾ ਜਾਵੇਗਾ। ਹਮਾਰੇ ਰਣਜੀਤ ਗਿੱਲ ਸਾਹਿਬ ਜੀ ਨੇ ਅੱਜ ਭਾਰਤੀ ਜਨਤਾ ਪਾਰਟੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਉਹਨਾਂ ਨੂੰ ਦੇਖ ਤੇ ਅੱਜ ਪਾਰਟੀ ਕੋ ਜੋਇਨ ਕੀਤਾ ਹੈ। ਮੈਂ ਇਹਨਾਂ ਦਾ पार्टी बीच में ले दिल से धन्यवाद भी करता इनका स्वागत भी करता और मुझे पूरा विश्वास भी है कि गिल साहब एक बड़े प्रतिष्ठित व्यक्ति हैं इनका बड़ा दायरा है और लोगों में एक अच्छा रसूख है और उस रसूक का भारतीय जनता पार्टी को भी लाभ मिलेगा आने वाले समय के अंदर क्योंकि पंजाब के अंदर जो स्थितियां बनी है मैं ये मानता हूं क्योंकि लगातार पंजाब के लोग वोट तो देंदे रहे ना परंतु जो पंजाब के लोग अपेक्षाएं सी वो अपेक्षाएं पूरी नहीं हुई है क्योंकि जिस प्रकार से आम आदमी ने भी बड़े सजे बाग दिखाते और सजे बाग दिखा करके वोटा तो ले ले परंतु पंजाब के अवाम की जनता उन्होंने अपेक्षाओं के उपर ये सरकार पूरी नहीं उतरी और पंजाब लगातार वो पिछड़ रहा है क्योंकि गलत नीतियों के कारण आज नरेंद्र मोदी जी के नेतृत्व में देश साडा किन्नी ऊंचे थे पहुंचा है आज अगर हम देखते हैं कि आज रोड का नेटवर्क है चाहे आप एयर कनेक्टिविटी का देखते दे हैं या कहीं हेल्थ को लेकर के देखते हैं या एजुकेशन को लेकर के जो नरेंद्र मोदी जी की नीतियां ने अज सा भारत दुनिया विच एक बड़े थां चमक रहा है इन ग्यारह वर्षों में मोदी जी के नेतृत्व में देश चौथे स्थान के ऊपर आर्थिक रूप से एक शक्ति के रूप में उभर करके सामने खड़ा हुआ है और रणजीत गिल साहब आज मोदी जी करते हैं कि पंजाब भी आगे बढ़े পিছে না ਰਹে তো ওনা لے کر کے আজ পার্টি ਨੂੰ জয়ਨ ਕੀਤਾ ਹੈ ਅਸੀਂ ਵੀ ਦੇਖਦੇ ਹਾਂ ਕਿਉਂਕਿ ਪੜੋਸੀ ਰਾਜ ਹੈ ਪੜੋਸੀ ਰਾਜੇ ਦੇ ਨਾਤੇ यहां ਕਿਸਾਨ nadi जो ओना दे लाभ है किसान दी फसल दी ਗੱਲ ਲਈ ਜੇ ਚਾਹੇ ਕਿਸਾਨ ਦੇ ਮੁਆਵਜ਼ੇ ਦੀ ਗੱਲ ਕਰ ਲਈ ਜੀ ਸਾਡੀ ਸਰਕਾਰ ਹਰਿਆਣਾ ਵਿੱਚ ਆਦਨੀਆਂ મોદી ਜੀ ਦੇ ਸਾਥ ਮਿਲ ਕਰਕੇ जिस प्रकार से ओना ਦੇ ਖਾਤੋਂ ਵਿੱਚ ਡਾਇਰੈਕਟ ਮੁਆਵਜ਼ਾ ਪਹੁੰਚਾਉਣ ਦਾ ਕੰਮ ਕਰ ਰਹੀ ਹੈ ਔਰ ਮੈਂ ਤਾਂ ਧੰਨਵਾਦ ਕਰਨਾ ਚਾਹਾਂਗਾ ਆਦਮੀਆਂ ਪ੍ਰਧਾਨ ਮੰਤਰੀ ਜੀ ਦਾ ਕੱਲ ਪ੍ਰਧਾਨ ਮੰਤਰੀ ਜੀ ਕਿਸਾਨਾਂ ਦੇ ਖਾਤੇ ਵਿੱਚ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨੀਤੀ ਦੀ 20ਵੀਂ ਕਿਸ਼ਤ ਡਾਲਣ ਵਾਲੇ ਮੈਂ ਰਣਜੀਤ ਸਿੰਘ ਗਿੱਲ ਔਰ ਉਹਨੇ ਤੇ ਪੂਰੇ ਸਾਥੀਆਂ ਨੂੰ ਜੀ ਆਇਆਂ ਨੂੰ ਕਹਿੰਦਾ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਦਾ ਸਵਾਗਤ ਕਰਦਾ ਕਿ ਉਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਹੈ ਮੈਂ ਅੱਜ ਜੀ ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਭਲੇ ਲਈ ਪੰਜਾਬ ਦੀ ਤਰੱਕੀ ਲਈ ਮੈਂ ਅੱਜ ਬੀਜੇਪੀ ਜੁਆਇਨ ਕੀਤੀ ਹੈ ਤੇ ਮੈਂ ਮੁੱਖ ਮੰਤਰੀ ਸਾਹਿਬ ਸ੍ਰੀ ਨਰਸਿੰਘ ਸੈਣੀ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਜੁਆਇਨ ਕਰਾਇਆ ਸੋ ਅਸੀਂ ਹੁਣ ਰਲ ਕੇ ਕੰਮ ਕਰਾਂਗੇ ਔਰ ਪੰਜਾਬ ਦੇ ਵਿੱਚ ਤਾਂ ਕਿ ਬੀਜੇਪੀ ਦੀ ਸਰਕਾਰ ਅਸੀਂ ਬਣਾ ਸਕੀਏ ਕਿਉਂਕਿ ਜਿੰਨੇ ਵੀ ਬੀਜੇਪੀ ਦੇ ਜਿੱਥੇ ਸਟੇਟਾਂ ਚ ਸਰਕਾਰ ਹੈ ਉਹ ਬਹੁਤ ਅਗੇ ਲੰਘੇ ਨੇ ਸਟੇਟ ਤੇ ਸਾਡਾ ਪੰਜਾਬ ਬਹੁਤ ਪਛੜ ਗਿਆ ਸੋ ਅਸੀਂ ਵੀ ਚਾਹੁੰਦੇ ਆ ਵੀ ਅਸੀਂ ਸਾਰੇ ਰਲ ਕੇ ਮਿਹਨਤ ਕਰੀਏ ਤੇ ਪੰਜਾਬ ਚ ਬੀਜੇਪੀ ਦੀ ਸਰਕਾਰ ਬਣਾ ਕੇ ਤੇ ਅਸੀਂ ਪੰਜਾਬ ਨੂੰ ਤਰੱਕੀ ਦੀ ਲੀਹ ਤੇ ਲੈ ਕੇ ਜਾਈਏ